ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰਾ ਆਪਣਾ ਨਾਂ ਦੱਸਦਾ ਮੋਹਿਤ, ਲੁਧਿਆਣੇ ਰੇਲਵੇ ਸਟੇਸ਼ਨ ਤੋਂ ਮਿਲਿਆ ਵੀਰ ਸਾਨੂੰ। ਪਿਛਲੇ ਕਰੀਬ 10-12 ਦਿਨਾਂ ਤੋਂ ਇੱਕੋ ਹੀ ਥਾਂ ਤੇ ਪਲੇਟਫਾਰਮ ਤੇ ਪਿਆ ਸੀ ਬੈਂਚ ਦੇ ਉੱਪਰ। ਉੱਥੇ ਛੋਲੇ ਭਟੂਰਿਆਂ ਦੀ ਰੇਹੜੀ ਲਾਉਂਦਾ ਵੀਰ, ਛੋਲੇ ਪੂੜੀਆਂ ਦੀ। ਉਹ ਵੀਰ ਨੇ, ਸੁਸ਼ੀਲ ਕੁਮਾਰ ਨੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਜਿਹੜੀ ਕਿ ਅਸੀਂ ਵਿੱਚ ਸ਼ੇਅਰ ਵੀ ਕਰੀ ਆ। ਫਿਰ ਸਾਡੇ ਟੀਮ ਦੇ ਮੈਂਬਰ ਜਾ ਕੇ ਉੱਥੇ ਦੇਖ ਕੇ ਆਏ, ਬੱਬਲ ਵੀਰ, ਤੇ ਫਿਰ ਉੱਥੋਂ ਵੀਰ ਸਾਡੇ ਇੱਕ ਟੀਮ ਦੇ ਮੈਂਬਰ ਸਟੈਫੀ ਹੁਣੀ, ਉਹ ਲੈ ਕੇ ਆਏ ਇੱਥੇ ਇਹਨੂੰ ਵੀਰ ਨੂੰ। ਅੱਜ ਸਾਡੇ ਸੁਪਨਿਆਂ ਦੇ ਘਰ 'ਚ ਕੈਂਪ ਲੱਗਿਆ ਸੀ, ਸਵੇਰ ਦੇ ਬਿਜੀ ਸੀ। ਹੁਣ ਵੀਰ ਮੋਹਿਤ ਕੁਮਾਰ ਦੀ ਸਾਂਝ ਆ ਜਿਹੜੀ ਅਸੀਂ ਤੁਹਾਡੇ ਨਾਲ ਪਵਾ ਰਹੇ ਹਾਂ। ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ, ਜੇ ਕੋਈ ਪਹਿਚਾਣਦਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ। ਇਹ ਬੱਚਾ ਕੌਣ ਆ? ਹੋ ਸਕਦਾ ਇਹਦੀ ਮਾਂ ਤੜਫਦੀ ਲੱਭਦੀ ਫਿਰਦੀ ਹੋਵੇ, ਹੋ ਸਕਦਾ ਇਹਦਾ ਬਾਪੂ ਵਿਚਾਰਾ ਲੱਭਦਾ ਫਿਰਦਾ ਹੋਵੇ, ਬੱਚੇ ਭੈਣ ਭਰਾ ਇਹਦੇ ਲੱਭਦੇ ਫਿਰਦੇ ਹੋਣ। ਇਹ ਵੀਰ ਦੀ ਉਮਰ ਆਪਦੀ ਵੀ 18-20 ਸਾਲ ਦੀ ਹੋਈ ਲੱਗਦੀ ਹੈ, ਹਜੇ ਜ਼ਿਆਦਾ ਉਮਰ ਨਹੀਂ। ਪੈਰ ਇਹਦੇ ਸੁੱਜੇ ਪਏ ਆ। ਇਹਦੀ ਕਰੀਬ 10-12 ਦਿਨਾਂ ਤੋਂ ਲੈਟਰਿਨ ਵਿੱਚੇ ਹੀ ਹੋ ਰਹੀ ਹੈ ਜਿੱਥੇ ਪਿਆ ਸੀਗਾ। ਪੈਂਟ ਇਹਦੀ ਥੱਲੇ ਤਿੱਕਰ ਟਾਇਲਟ ਨਾਲ ਹੀ ਭਰੀ ਪਈ ਆ ਅੰਦਰੋਂ। ਮੂਹਰੀਆਂ ਇਹਨੇ ਥੱਲਿਓਂ ਬੰਨੀਆਂ ਹੋਈਆਂ ਰੱਸੀ ਦੇ ਨਾਲ। ਜਿੰਨੀ ਟਾਇਲਟ ਕਰਦਾ ਉਹ ਪੈਂਟ ਦੇ ਵਿੱਚ ਜਾਈ ਜਾਂਦੀ ਆ ਤੇ ਉਹ ਪੈਂਟ ਦੇ ਵਿੱਚ ਹੀ ਭਰੀ ਪਈ ਆ ਟਾਇਲਟ। ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਵੀਰ ਦੇ ਕੋਲੋਂ, ਬਿਆਨ ਨਹੀਂ ਕਰ ਸਕਦੇ ਅਸੀਂ। ਪਰ ਇਸ ਵੀਰ ਦੀ, ਇਸ ਨੌਜਵਾਨ ਵੀਰ ਦੀ ਜਾਂ ਤਾਂ ਯਾਦਾਸ਼ਤ ਚਲੇ ਗਈ ਆ, ਕੁਛ ਵੀ ਨਹੀਂ ਦੱਸ ਪਾ ਰਿਹਾ, ਆਪਣੇ ਮਾਂ-ਬਾਪ ਦਾ ਨਾਮ, ਆਪਣੇ ਪਿੰਡ ਦਾ, ਕਿਤੇ ਯੂਪੀ ਕਹਿ ਦਿੰਦਾ, ਕਿਤੇ ਬਿਹਾਰ ਕਹਿ ਦਿੰਦਾ, ਜ਼ਿਲ੍ਹਾ ਨਹੀਂ ਦੱਸ ਪਾ ਰਿਹਾ। ਕੋਈ ਵੀ ਫੋਨ ਨੰਬਰ ਲਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਨਹੀਂ ਪੂਰਾ ਸਹੀ ਦੱਸ ਰਿਹਾ। ਸਿਰਫ ਆਪਣਾ ਨਾਮ ਮੋਹਿਤ ਦੱਸ ਰਿਹਾ ਬਸ। ਪਲੀਜ਼ ਇਹਦਾ ਘਰ ਲੱਭਣ ਲਈ, ਇਹ ਵੀਰ ਦੇ ਬਾਰੇ 'ਚ ਪਤਾ ਕੁਛ ਕਰਨ ਦੇ ਲਈ ਸ਼ੇਅਰ ਕਰੋ ਵੀਡੀਓ ਨੂੰ, ਤਾਂ ਜੋ ਮੋਹਿਤ ਆਪਣਿਆਂ ਤੱਕ ਪਹੁੰਚ ਸਕੇ, ਮੋਹਿਤ ਦੇ ਆਪਣੇ ਇਹਨੂੰ ਮਿਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।